ਹਾਂ, ਕੱਲ ਇਧਰ ਦਵਾਈ ਹਾਂ।
ਰਾਤੀ ਪਾਇਆ। ਮੈਂ ਕਿਹਾ ਜਿੰਨਾ ਮਰਜ਼ੀ ਖਵਾਈ ਜਾਓ, ਅਸੀਂ ਅਸੀਂ ਤੇ ਜੋ ਸਰਕਾਰ ਦਾ ਆਇਆ ਸੀ ਉਹ ਦੇ ਦਿੱਤਾ, ਸਰਕਾਰ ਦਾ ਉਹ ਭੇਜ ਦੂਗੀ, ਹੋਰ ਦੇ ਦਾਂਗੇ, ਜਾਂ ਕੋਈ ਸਰਪੰਚ ਨੂੰ ਕੋਈ ਵੱਖਰੀ ਗ੍ਰਾਂਟ ਆਉਣ ਡਈ ਹੈ, ਠੀਕ ਨੀ।
ਇੰਨੀ ਇੰਨੀ ਨਹੀਂ, ਇੰਨੀ ਮਹਿੰਗਾਈ ਦੇ ਵਿੱਚ ਮੈਂ ਆਪਣੇ ਘਰ ਦਾ ਹੀ ਪੂਰਾ ਫਟਣ ਡਿਆ, ਇੰਨੀ ਮਹਿੰਗੀ ਸਬਜ਼ੀ ਲੈ ਕੇ ਤੇ ਮਸਾਂ ਫੇਰ ਆਖੀਦਾ ਹਾਰ ਕੇ ਦਾਲ ਹੀ ਬਣਾ ਲਓ, ਛੱਡੋ ਪਰਾਂ, ਨਹੀਂ ਇੰਨੀ ਮਹਿੰਗਾਈ ਟੱਬਰਦਾਰੀ।
ਹਾਂ ਬਿਲਕੁਲ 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 ਸਾਰੇ ਏਦਾਂ ਡਏ ਆ ਤੇ ਆ ਉਹਨਾਂ ਦਾ ਐਵੇਂ ਉਰਾ ਪੁਰਾ ਕਰਨ ਦੇ ਵਿੱਚ ਹੀ ਗੱਡੀਆਂ 'ਚ ਤੇਲ ਪਾ ਕਰ ਦਸ ਬਾਰਾਂ ਪੰਦਰਾਂ ਹਜ਼ਾਰ ਰੁਪਈਆ ਲੱਗ ਗਿਆ ਵਾ ਘਰੇ ਬੈਠੇ।
ਨਹੀਂ ਲੱਗ ਜਾਂਦਾ, ਸਹੀ ਗੱਲ ਆ, ਲੱਗ ਜਾਂਦਾ।
ਅੱਗੇ ਕਈ ਬੰਦਿਆਂ ਤੋਂ ਆਉਣੇ ਹੁੰਦੇ, ਉਹ ਸਾਰੇ ਮੁੜ ਕੇ ਬਹਿ ਗਏ ਉੱਥੇ ਹੀ।
ਨਹੀਂ ਆਉਣੇ ਨੀ ਨਾ, ਆਉਣੇ ਤੇ ਦਿਖਦੇ ਆ, ਆਉਣਿਆਂ ਦੇ ਤੇ ਕੰਮ ਦੱਸਾਂ ਕਿੰਨਾ ਹੁੰਦਾ।
ਹਾਂ, ਕਈ ਕੰਮ ਜਿਹੜਾ ਕਾਰੋਬਾਰ ਹੈ ਨਾ, ਉਹਦਾ ਹੀ ਬੜੀ ਭੱਜ ਨੱਠ ਹੁੰਦੀ ਨਾ, ਆਹ ਕਰ ਲਓ, ਜੇ ਕਰ ਲਓ, ਸਾਰੇ ਰਮਾਨਾ ਕਰ ਬੈਠੇ। ਅੱਜ ਭੱਠਿਆਂ ਨੂੰ, ਮਜ਼ਦੂਰਾਂ ਨੂੰ, ਇਹਨਾਂ ਨੂੰ ਛੋਟ ਦੇਤੀ।
ਹਾਂ ਹਾਂ
ਭੱਠੇ ਭੁੱਠਿਆਂ ਨੇ ਮੈਂ ਫੋਨ ਕੀਤਾ, ਮੈਂ ਕਿਹਾ ਜਦੋਂ
ਇੱਧਰ ਦਾ ਕੰਮ ਹੋ ਗਿਆ, ਸ਼ਾਇਦ ਬੈਂਕ ਦਾ ਹੀ ਰਹਿੰਦਾ ਵਾ।
ਨਹੀਂ ਨਹੀਂ ਔਰ ਉਸੇ ਵੇਲੇ ਕਰੋ ਹੋਰ ਝੱਟ ਜਾਣਾ ਦਿਹਾੜੀ ਜੀ, ਪਰ ਗੱਲ ਉਹ ਵਕੀਲ ਘਰ ਬਹਿ ਗਿਆ, ਸਾਰੇ ਘਰ ਬਹਿ ਕੇ ਦੁਨੀਆ ਤੇ ਕਰੇ ਸੀ।
ਹਾਂ। ਪੰਗਾ ਪੈ ਗਿਆ ਅੱਜ ਫਿਰ ਲੰਮਾ ਚੌੜਾ ਕੰਮ ਅਜੇ ਤੇ ਦੋ ਤਿੰਨ ਮਹੀਨੇ ਤੱਕ ਕਹਿੰਦੇ ਲੋਕਡਾਊਨ।
ਨਹੀਂ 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 ਉਹ ਚੱਲਿਆ ਵਾ ਅੱਜ ਭੱਠੇ ਆਏ ਵੀ ਕਰ ਦਿੱਤੇ ਆ, ਠੀਕ ਆ। ਉਹ ਤਾਂ ਲੋਕਾਂ ਦੀਆਂ ਅਫਵਾਹਾਂ ਜਿਹੜੇ ਫੁਲਕੇ ਪ੍ਰਸ਼ਾਦਿਆਂ ਦੇ ਵਰਤਾਉਣੇ ਆ, ਮੈਂ ਵਰਤਾ ਲਓ ਜਿੰਨਾ ਕੋਲ ਤੁਸੀਂ ਹਰਾਮਦੇ ਆ, ਵਰਤਾਈ ਜੋ ਇਹਨਾਂ ਨੂੰ, ਭੈਣ ਚੋਦਾਂ ਨੂੰ, ਇਹਨਾਂ ਕੋਲ ਥੋੜੇ ਨੋਟ ਆ।
ਅੱਛਾ। ਕਿੰਨਾ ਕੁ?
ਜਿਹੜਾ ਕੋਈ ਗਰੀਬ ਆ ਉਹ ਜੀ ਛੱਡ ਕੇ, ਮੈਂ ਕਿਹਾ ਪੰਜ ਪੰਜ ਸੱਤ ਘਰ ਦਸ ਹੋਣਗੇ ਤੇ ਉਹ ਤੇ ਅੱਗੇ ਦੇਣ ਵੀ ਡਏ ਤੇ ਖਾਈ ਵੀ ਜਾਣ ਭਾਵੇਂ ਬੇਸ਼ੱਕ।
ਹਾਂ।
ਤੇ ਜੇ ਜਾਣ ਕੇ ਉਹ ਫੋਟੋਆਂ ਲਾਉਣ ਨੂੰ ਜੀ ਕਰ ਲਿਆ ਉਹਨਾਂ ਦਾ ਦੂਜਿਆਂ ਦਾ ਕਿ ਅਸੀਂ ਬੜਾ ਹੈਗੇ ਆ ਦਾਨੀ, ਮੈਂ ਕਿਹਾ ਲਵਾ ਲਓ।
ਅੱਛਾ। ਆ ਮਲਕੀਤ
ਮਲਕੀਤ ਤੇ ਦੂਜਾ
ਦਫਾ ਕਰੋ।
ਰਾਤ ਰਾਤ
ਹਾਂ, ਕੱਲ ਇਧਰ ਦਵਾਈ ਹਾਂ।
ਰਾਤੀ ਪਾਇਆ। ਮੈਂ ਕਿਹਾ ਜਿੰਨਾ ਮਰਜ਼ੀ ਖਵਾਈ ਜਾਓ, ਅਸੀਂ ਅਸੀਂ ਤੇ ਜੋ ਸਰਕਾਰ ਦਾ ਆਇਆ ਸੀ ਉਹ ਦੇ ਦਿੱਤਾ, ਸਰਕਾਰ ਦਾ ਉਹ ਭੇਜ ਦੂਗੀ, ਹੋਰ ਦੇ ਦਾਂਗੇ, ਜਾਂ ਕੋਈ ਸਰਪੰਚ ਨੂੰ ਕੋਈ ਵੱਖਰੀ ਗ੍ਰਾਂਟ ਆਉਣ ਡਈ ਹੈ, ਠੀਕ ਨੀ।
ਇੰਨੀ ਇੰਨੀ ਨਹੀਂ, ਇੰਨੀ ਮਹਿੰਗਾਈ ਦੇ ਵਿੱਚ ਮੈਂ ਆਪਣੇ ਘਰ ਦਾ ਹੀ ਪੂਰਾ ਫਟਣ ਡਿਆ, ਇੰਨੀ ਮਹਿੰਗੀ ਸਬਜ਼ੀ ਲੈ ਕੇ ਤੇ ਮਸਾਂ ਫੇਰ ਆਖੀਦਾ ਹਾਰ ਕੇ ਦਾਲ ਹੀ ਬਣਾ ਲਓ, ਛੱਡੋ ਪਰਾਂ, ਨਹੀਂ ਇੰਨੀ ਮਹਿੰਗਾਈ ਟੱਬਰਦਾਰੀ।
ਹਾਂ ਬਿਲਕੁਲ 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 ਸਾਰੇ ਏਦਾਂ ਡਏ ਆ ਤੇ ਆ ਉਹਨਾਂ ਦਾ ਐਵੇਂ ਉਰਾ ਪੁਰਾ ਕਰਨ ਦੇ ਵਿੱਚ ਹੀ ਗੱਡੀਆਂ 'ਚ ਤੇਲ ਪਾ ਕਰ ਦਸ ਬਾਰਾਂ ਪੰਦਰਾਂ ਹਜ਼ਾਰ ਰੁਪਈਆ ਲੱਗ ਗਿਆ ਵਾ ਘਰੇ ਬੈਠੇ।
ਨਹੀਂ ਲੱਗ ਜਾਂਦਾ, ਸਹੀ ਗੱਲ ਆ, ਲੱਗ ਜਾਂਦਾ।
ਅੱਗੇ ਕਈ ਬੰਦਿਆਂ ਤੋਂ ਆਉਣੇ ਹੁੰਦੇ, ਉਹ ਸਾਰੇ ਮੁੜ ਕੇ ਬਹਿ ਗਏ ਉੱਥੇ ਹੀ।
ਨਹੀਂ ਆਉਣੇ ਨੀ ਨਾ, ਆਉਣੇ ਤੇ ਦਿਖਦੇ ਆ, ਆਉਣਿਆਂ ਦੇ ਤੇ ਕੰਮ ਦੱਸਾਂ ਕਿੰਨਾ ਹੁੰਦਾ।
ਹਾਂ, ਕਈ ਕੰਮ ਜਿਹੜਾ ਕਾਰੋਬਾਰ ਹੈ ਨਾ, ਉਹਦਾ ਹੀ ਬੜੀ ਭੱਜ ਨੱਠ ਹੁੰਦੀ ਨਾ, ਆਹ ਕਰ ਲਓ, ਜੇ ਕਰ ਲਓ, ਸਾਰੇ ਰਮਾਨਾ ਕਰ ਬੈਠੇ। ਅੱਜ ਭੱਠਿਆਂ ਨੂੰ, ਮਜ਼ਦੂਰਾਂ ਨੂੰ, ਇਹਨਾਂ ਨੂੰ ਛੋਟ ਦੇਤੀ।
ਹਾਂ ਹਾਂ
ਭੱਠੇ ਭੁੱਠਿਆਂ ਨੇ ਮੈਂ ਫੋਨ ਕੀਤਾ, ਮੈਂ ਕਿਹਾ ਜਦੋਂ
ਇੱਧਰ ਦਾ ਕੰਮ ਹੋ ਗਿਆ, ਸ਼ਾਇਦ ਬੈਂਕ ਦਾ ਹੀ ਰਹਿੰਦਾ ਵਾ।
ਨਹੀਂ ਨਹੀਂ ਔਰ ਉਸੇ ਵੇਲੇ ਕਰੋ ਹੋਰ ਝੱਟ ਜਾਣਾ ਦਿਹਾੜੀ ਜੀ, ਪਰ ਗੱਲ ਉਹ ਵਕੀਲ ਘਰ ਬਹਿ ਗਿਆ, ਸਾਰੇ ਘਰ ਬਹਿ ਕੇ ਦੁਨੀਆ ਤੇ ਕਰੇ ਸੀ।
ਹਾਂ। ਪੰਗਾ ਪੈ ਗਿਆ ਅੱਜ ਫਿਰ ਲੰਮਾ ਚੌੜਾ ਕੰਮ ਅਜੇ ਤੇ ਦੋ ਤਿੰਨ ਮਹੀਨੇ ਤੱਕ ਕਹਿੰਦੇ ਲੋਕਡਾਊਨ।
ਨਹੀਂ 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 ਉਹ ਚੱਲਿਆ ਵਾ ਅੱਜ ਭੱਠੇ ਆਏ ਵੀ ਕਰ ਦਿੱਤੇ ਆ, ਠੀਕ ਆ। ਉਹ ਤਾਂ ਲੋਕਾਂ ਦੀਆਂ ਅਫਵਾਹਾਂ ਜਿਹੜੇ ਫੁਲਕੇ ਪ੍ਰਸ਼ਾਦਿਆਂ ਦੇ ਵਰਤਾਉਣੇ ਆ, ਮੈਂ ਵਰਤਾ ਲਓ ਜਿੰਨਾ ਕੋਲ ਤੁਸੀਂ ਹਰਾਮਦੇ ਆ, ਵਰਤਾਈ ਜੋ ਇਹਨਾਂ ਨੂੰ, ਭੈਣ ਚੋਦਾਂ ਨੂੰ, ਇਹਨਾਂ ਕੋਲ ਥੋੜੇ ਨੋਟ ਆ।
ਅੱਛਾ। ਕਿੰਨਾ ਕੁ?
ਜਿਹੜਾ ਕੋਈ ਗਰੀਬ ਆ ਉਹ ਜੀ ਛੱਡ ਕੇ, ਮੈਂ ਕਿਹਾ ਪੰਜ ਪੰਜ ਸੱਤ ਘਰ ਦਸ ਹੋਣਗੇ ਤੇ ਉਹ ਅੱਗੇ ਦੇਣ ਵੀ ਦੇ ਤੇ ਖਾਈ ਵੀ ਜਾਣ ਭਾਵੇਂ ਬੇਸ਼ੱਕ।
ਹਾਂ।
ਤੇ ਜੇ ਜਾਣ ਕੇ ਉਹ ਫੋਟੋਆਂ ਲਾਉਣ ਨੂੰ ਜੀ ਕਰ ਲਿਆ ਉਹਨਾਂ ਦਾ ਦੂਜਿਆਂ ਦਾ ਕਿ ਅਸੀਂ ਬੜਾ ਹੈਗੇ ਆ ਦਾਨੀ।
ਅੱਛਾ।
ਮੈਂ ਕਿਹਾ ਲਵਾ ਲਓ।
ਆ ਮਲਕੀਤ।
ਸਰਪੰਚ ਮਲਕੀਤ ਤੇ ਦੂਜਾ
ਦਫਾ ਕਰੋ। ਹਾਂ, ਕੱਲ ਇਧਰ ਦਵਾਈ।
ਰਾਤੀ ਪਾਇਆ।
ਹਾਂ।
ਮੈਂ ਕਿਹਾ ਜਿੰਨਾ ਮਰਜ਼ੀ ਖਵਾਈ ਜਾਓ, ਅਸੀਂ ਅਸੀਂ ਤੇ ਜੋ ਸਰਕਾਰ ਦਾ ਆਇਆ ਅਸੀਂ ਉਹ ਦੇ ਦਿੱਤਾ, ਸਰਕਾਰ ਦਾ ਉਹ ਭੇਜ ਦੂਗੀ, ਹੋਰ ਦੇ ਦਾਂਗੇ, ਜਾਂ ਕੋਈ ਸਰਪੰਚ ਨੂੰ ਕੋਈ ਵੱਖਰੀ ਗ੍ਰਾਂਟ ਆਉਣ ਡਈ ਹੈ, ਠੀਕ ਨੀ।
ਇੰਨੀ ਇੰਨੀ ਨਹੀਂ, ਇੰਨੀ ਮਹਿੰਗਾਈ ਦੇ ਵਿੱਚ ਮੈਂ ਆਪਣੇ ਘਰ ਦਾ ਹੀ ਪੂਰਾ ਫਟਣ ਡਿਆ, ਇੰਨੀ ਮਹਿੰਗੀ ਸਬਜ਼ੀ ਲੈ ਕੇ ਤੇ ਮਸਾਂ ਫੇਰ ਆਖੀਦਾ ਹਾਰ ਕੇ ਦਾਲ ਹੀ ਬਣਾ ਲਓ, ਛੱਡੋ ਪਰਾਂ।
ਹਾਂ ਬਿਲਕੁਲ ਬਿਲਕੁਲ
ਨਹੀਂ, ਇੰਨੀ ਮਹਿੰਗਾਈ, ਟੱਬਰਦਾਰੀ।
ਬਿਲਕੁਲ ਬਿਲਕੁਲ ਸਾਰੇ ਏਦਾਂ ਡਏ ਆ ਤੇ ਆ ਉਹਨਾਂ ਦਾ ਐਵੇਂ ਉਰਾ ਪੁਰਾ ਕਰਨ ਦੇ ਵਿੱਚ ਹੀ ਗੱਡੀਆਂ 'ਚ ਤੇਲ ਪਾ ਕਰ ਦਸ ਬਾਰਾਂ ਪੰਦਰਾਂ ਹਜ਼ਾਰ ਰੁਪਇਆ ਲੱਗ ਗਿਆ ਵਾ ਘਰੇ ਬੈਠੇ।
ਨਹੀਂ ਲੱਗ ਜਾਂਦਾ, ਸਹੀ ਗੱਲ ਆ, ਲੱਗ ਜਾਂਦਾ।
ਤੇ ਅੱਗੇ ਕਈ ਬੰਦਿਆਂ ਤੋਂ ਆਉਣੇ ਹੁੰਦੇ, ਉਹ ਸਾਰੇ ਮੁੜ ਕੇ ਬਹਿ ਗਏ ਉੱਥੇ ਹੀ।
ਨਹੀਂ, ਆਉਣੇ ਨੀ ਨਾ, ਆਉਣੇ ਤੇ ਦਿਖਦੇ ਆ, ਆਉਣਿਆਂ ਦੇ ਤੇ ਕੰਮ ਦੱਸਾਂ ਕਿੰਨਾ ਹੁੰਦਾ।
ਹਾਂ, ਕਈ ਕੰਮ ਜਿਹੜਾ ਕਾਰੋਬਾਰ ਹੈ ਨਾ ਉਹਦਾ ਹੀ ਬੜੀ ਭੱਜ ਨੱਠ ਹੁੰਦੀ ਨਾ, ਆਹ ਕਰ ਲਓ ਜੇ ਕਰ ਲਓ, ਸਾਰੇ ਰਮਾਨਾ ਕਰ ਬੈਠੇ। ਅੱਜ ਭੱਠਿਆਂ ਨੂੰ, ਮਜ਼ਦੂਰਾਂ ਨੂੰ ਇਹਨਾਂ ਨੂੰ ਛੋਟ ਦੇਤੀ।
ਹਾਂ ਹਾਂ।
ਭੱਠੇ ਭੁੱਠਿਆਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਜਦੋਂ
ਇੱਧਰ ਦਾ ਕੰਮ ਹੋ ਗਿਆ, ਸਾਰੇ ਬੈਂਕ ਦਾ ਹੀ ਰਹਿੰਦਾ ਵਾ।
ਨਹੀਂ ਨਹੀਂ ਔਰ ਉਸੇ ਵੇਲੇ ਕਰਫ ਹੋਰ ਝੱਟ ਜਾਣਾ ਦਿਹਾੜੀ ਜੀ, ਪਰ ਗੱਲ ਉਹ ਵਕੀਲ ਘਰ ਬਹਿ ਗਿਆ, ਸਾਰੇ ਘਰ ਬਹਿ ਕੇ ਦੁਨੀਆ ਤੇ ਕਰੇ ਸੀ।
ਹਾਂ। ਪੰਗਾ ਪੈ ਗਿਆ ਅੱਜ ਫਿਰ ਲੰਮਾ ਚੌੜਾ ਕੰਮ ਅਜੇ ਤੇ ਦੋ ਤਿੰਨ ਮਹੀਨੇ ਤੱਕ ਕਹਿੰਦੇ ਲੋਕਡਾਊਨ।
ਨਹੀਂ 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 ਉਹ ਚੱਲਿਆ ਵਾ ਅੱਜ ਫਿਰ ਭੱਠੇ ਆਏ ਵੀ ਕਰ ਦਿੱਤੇ ਆ, ਠੀਕ ਆ। ਉਹ ਤਾਂ ਲੋਕਾਂ ਦੀਆਂ ਅਫਵਾਹਾਂ ਜਿਹੜੇ ਫੁਲਕੇ ਪ੍ਰਸ਼ਾਦਿਆਂ ਦੇ ਵਰਤਾਉਣੇ ਆ, ਮੈਂ ਵਰਤਾ ਲਓ ਜਿੰਨਾ ਕੋਲ ਤੁਸੀਂ ਹਰਾਮਦੇ ਆ, ਵਰਤਾਈ ਜੋ ਇਹਨਾਂ ਨੂੰ ਭੈਣ ਚੋਦਾਂ ਨੂੰ, ਇਹਨਾਂ ਕੋਲ ਥੋੜੇ ਨੋਟ ਆ।
ਅੱਛਾ। ਕਿੰਨਾ ਕੁ?
ਜਿਹੜਾ ਕੋਈ ਗਰੀਬ ਆ ਉਹ ਜੀ ਛੱਡ ਕੇ, ਮੈਂ ਕਿਹਾ ਪੰਜ ਪੰਜ ਸੱਤ ਘਰ ਦਸ ਹੋਣਗੇ ਤੇ ਉਹ ਅੱਗੇ ਦੇਣ ਵੀ ਦੇ ਤੇ ਖਾਈ ਵੀ ਜਾਣ ਭਾਵੇਂ ਬੇਸ਼ੱਕ।
ਹਾਂ।
ਤੇ ਜੇ ਜਾਣ ਕੇ ਉਹ ਫੋਟੋਆਂ ਲਾਉਣ ਨੂੰ ਜੀ ਕਰ ਲਿਆ ਉਹਨਾਂ ਦਾ ਦੂਜਿਆਂ ਦਾ ਕਿ ਅਸੀਂ ਬੜਾ ਹੈਗੇ ਆ ਦਾਨੀ।
ਅੱਛਾ।
ਮੈਂ ਕਿਹਾ ਲਵਾ ਲਓ।
ਆ ਮਲਕੀਤ।
ਸਰਪੰਚ ਮਲਕੀਤ ਤੇ ਦੂਜਾ
ਦਫਾ ਕਰੋ। ਹਾਂ, ਕੱਲ ਇਧਰ ਦਵਾਈ।
ਰਾਤੀ ਪਾਇਆ।
ਹਾਂ।
ਮੈਂ ਕਿਹਾ ਜਿੰਨਾ ਮਰਜ਼ੀ ਖਵਾਈ ਜਾਓ, ਅਸੀਂ ਅਸੀਂ ਤੇ ਜੋ ਸਰਕਾਰ ਦਾ ਆਇਆ ਅਸੀਂ ਉਹ ਦੇ ਦਿੱਤਾ, ਸਰਕਾਰ ਦਾ ਉਹ ਭੇਜ ਦੂਗੀ, ਹੋਰ ਦੇ ਦਾਂਗੇ, ਜਾਂ ਕੋਈ ਸਰਪੰਚ ਨੂੰ ਕੋਈ ਵੱਖਰੀ ਗ੍ਰਾਂਟ ਆਉਣ ਡਈ ਹੈ, ਠੀਕ ਨੀ।
ਇੰਨੀ ਇੰਨੀ ਨਹੀਂ, ਇੰਨੀ ਮਹਿੰਗਾਈ ਦੇ ਵਿੱਚ ਮੈਂ ਆਪਣੇ ਘਰ ਦਾ ਹੀ ਪੂਰਾ ਫਟਣ ਡਿਆ, ਇੰਨੀ ਮਹਿੰਗੀ ਸਬਜ਼ੀ ਲੈ ਕੇ ਤੇ ਮਸਾਂ ਫੇਰ ਆਖੀਦਾ ਹਾਰ ਕੇ ਦਾਲ ਹੀ ਬਣਾ ਲਓ, ਛੱਡੋ ਪਰਾਂ।
ਹਾਂ ਬਿਲਕੁਲ ਬਿਲਕੁਲ
ਨਹੀਂ, ਇੰਨੀ ਮਹਿੰਗਾਈ, ਟੱਬਰਦਾਰੀ।
ਬਿਲਕੁਲ ਬਿਲਕੁਲ ਸਾਰੇ ਏਦਾਂ ਡਏ ਆ ਤੇ ਆ ਉਹਨਾਂ ਦਾ ਐਵੇਂ ਉਰਾ ਪੁਰਾ ਕਰਨ ਦੇ ਵਿੱਚ ਹੀ ਗੱਡੀਆਂ 'ਚ ਤੇਲ ਪਾ ਕਰ ਦਸ ਬਾਰਾਂ ਪੰਦਰਾਂ ਹਜ਼ਾਰ ਰੁਪਇਆ ਲੱਗ ਗਿਆ ਵਾ ਘਰੇ ਬੈਠੇ।
ਨਹੀਂ ਲੱਗ ਜਾਂਦਾ, ਸਹੀ ਗੱਲ ਆ, ਲੱਗ ਜਾਂਦਾ।
ਤੇ ਅੱਗੇ ਕਈ ਬੰਦਿਆਂ ਤੋਂ ਆਉਣੇ ਹੁੰਦੇ, ਉਹ ਸਾਰੇ ਮੁੜ ਕੇ ਬਹਿ ਗਏ ਉੱਥੇ ਹੀ।
ਨਹੀਂ, ਆਉਣੇ ਨੀ ਨਾ, ਆਉਣੇ ਤੇ ਦਿਖਦੇ ਆ, ਆਉਣਿਆਂ ਦੇ ਤੇ ਕੰਮ ਦੱਸਾਂ ਕਿੰਨਾ ਹੁੰਦਾ।
ਹਾਂ, ਕਈ ਕੰਮ ਜਿਹੜਾ ਕਾਰੋਬਾਰ ਹੈ ਨਾ ਉਹਦਾ ਹੀ ਬੜੀ ਭੱਜ ਨੱਠ ਹੁੰਦੀ ਨਾ, ਆਹ ਕਰ ਲਓ ਜੇ ਕਰ ਲਓ, ਸਾਰੇ ਰਮਾਨਾ ਕਰ ਬੈਠੇ। ਅੱਜ ਭੱਠਿਆਂ ਨੂੰ, ਮਜ਼ਦੂਰਾਂ ਨੂੰ ਇਹਨਾਂ ਨੂੰ ਛੋਟ ਦੇਤੀ।
ਹਾਂ ਹਾਂ।
ਭੱਠੇ ਭੁੱਠਿਆਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਜਦੋਂ
ਇੱਧਰ ਦਾ ਕੰਮ ਹੋ ਗਿਆ, ਸਾਰੇ ਬੈਂਕ ਦਾ ਹੀ ਰਹਿੰਦਾ ਵਾ।
ਨਹੀਂ ਨਹੀਂ ਔਰ ਉਸੇ ਵੇਲੇ ਕਰਫ ਹੋਰ ਝੱਟ ਜਾਣਾ ਦਿਹਾੜੀ ਜੀ, ਪਰ ਗੱਲ ਉਹ ਵਕੀਲ ਘਰ ਬਹਿ ਗਿਆ, ਸਾਰੇ ਘਰ ਬਹਿ ਕੇ ਦੁਨੀਆ ਤੇ ਕਰੇ ਸੀ।
ਹਾਂ। ਪੰਗਾ ਪੈ ਗਿਆ ਅੱਜ ਫਿਰ ਲੰਮਾ ਚੌੜਾ ਕੰਮ ਅਜੇ ਤੇ ਦੋ ਤਿੰਨ ਮਹੀਨੇ ਤੱਕ ਕਹਿੰਦੇ ਲੋਕਡਾਊਨ।
ਨਹੀਂ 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 ਉਹ ਚੱਲਿਆ ਵਾ ਅੱਜ ਫਿਰ ਭੱਠੇ ਆਏ ਵੀ ਕਰ ਦਿੱਤੇ ਆ, ਠੀਕ ਆ। ਉਹ ਤਾਂ ਲੋਕਾਂ ਦੀਆਂ ਅਫਵਾਹਾਂ ਜਿਹੜੇ ਫੁਲਕੇ ਪ੍ਰਸ਼ਾਦਿਆਂ ਦੇ ਵਰਤਾਉਣੇ ਆ, ਮੈਂ ਕਿਹਾ ਵਰਤਾ ਲਓ ਜਿੰਨਾ ਕੋਲ ਤੁਸੀਂ ਹਰਾਮਦੇ ਆ ਵਰਤਾਈ ਜੋ ਇਹਨਾਂ ਨੂੰ ਭੈਣ ਚੋਦਾਂ ਨੂੰ, ਇਹਨਾਂ ਕੋਲ ਥੋੜੇ ਨੋਟ ਆ।
ਅੱਛਾ। ਕਿੰਨਾ ਕੁ?
ਜਿਹੜਾ ਕੋਈ ਗਰੀਬ ਆ ਉਹ ਜੀ ਛੱਡ ਕੇ, ਮੈਂ ਕਿਹਾ ਪੰਜ ਪੰਜ ਸੱਤ ਘਰ ਦਸ ਹੋਣਗੇ ਤੇ ਉਹ ਤੇ ਅੱਗੇ ਦੇਣ ਵੀ ਦੇ ਤੇ ਖਾਈ ਵੀ ਜਾਣ ਭਾਵੇਂ ਬੇਸ਼ੱਕ।
ਹਾਂ।
ਤੇ ਜੇ ਜਾਣ ਕੇ ਉਹ ਫੋਟੋਆਂ ਲਾਉਣ ਨੂੰ ਜੀ ਕਰਨ ਡਿਆ ਉਹਨਾਂ ਦਾ ਦੂਜਿਆਂ ਦਾ ਕਿ ਅਸੀਂ ਬੜਾ ਹੈਗੇ ਆ ਦਾਨੀ, ਮੈਂ ਕਿਹਾ ਲਵਾ ਲਓ।
ਕਿ ਆ ਮਲਕੀਤ
ਸਰਪੰਚ ਮਲਕੀਤ ਤੇ ਦੂਜਾ।
ਦਫਾ ਕਰੋ।
<laughs>